20 ਦੇ ਹਿਸਾਬ ਨਾਲ ਕਿੰਨੇ ਦੀ ਦੇਣੀ ਅੱਜ ਬਾਈ?
ਇਹ ਵੀਰੇ ਆਪਾਂ 63,000 ਦੀ ਦੇ ਦਿਆਂਗੇ।
ਲਓ।
ਇਹ ਆਪਾਂ ਦੇ ਦਿਆਂਗੇ 50,000 ਦੀ ਵੈੜ।
50,000 ਦੀ ਤੁਹਾਨੂੰ
ਹਾਂ, ਜੇ ਹੋਰ ਕਿਸੇ ਕੋਲੇ ਹੁੰਦੀ ਵੀਰੇ, ਅਗਲੇ ਨੇ 60 ਦੀ ਕਹਿਣਾ ਸੀ, ਆਪਾਂ ਵੀਰੇ ਦੇ ਦਿਆਂਗੇ 55,000 ਦੀ ਵੈੜ।
55,000 ਦੀ ਤੁਹਾਨੂੰ ਇਹ ਵੈੜ ਮਿਲ ਜਾਣੀ, 38,000 ਦੀ ਵੈੜ ਮਿਲ ਜਾਣੀ ਆ। ਬਰੀਡ ਦੇ ਵਿੱਚ ਚੰਗੀ ਆ, ਬਸ ਥੋੜੀ ਜਿਹੀ ਸੰਭ ਗਈ ਨਾ ਤੇ ਬਾਈ ਇਹ ਚੰਗੇ ਰੁਪਈਏ ਵਟਾਉਣ ਵਾਲੀ ਆ।
ਹੋਰ ਕਿਸੇ ਦੇ ਫਾਰਮ 'ਚ ਹੁੰਦੀ, ਅਗਲੇ ਨੇ ਤਾਂ ਲੱਖ 1.25 ਲੱਖ ਮੁੱਲ ਕਰਨਾ ਸੀ।
ਠੀਕ ਆ ਬਾਈ।
ਪਰ ਆਪਾਂ ਦੇਵਾਂਗੇ ਵੀਰੇ ਨਾਰਮਲੀ।
ਨਾਰਮਲੀ ਦੇਵਾਂਗੇ। ਆ ਜਾ, ਪੁਲਾਂ ਦੇ ਹਿਸਾਬ ਨਾਲ ਅੱਜ ਕਿੰਨੇ ਦੀ ਦੇਣੀ ਆ ਸੱਜਣਾ?
ਇਹ ਵੀਰੇ ਦੇ ਦਿਆਂਗੇ 52,000 ਦੀ ਵੈੜ। ਤਾਂ ਉਹਨਾਂ ਨੇ 70 80 ਕਰਨਾ ਹੈਗਾ ਮੁੱਲ, ਪਰ ਆਪਾਂ ਵੀਰੇ 50,000 ਚ ਦੇ ਦਿਆਂਗੇ। ਰੇਟ ਵੀਰੇ ਆਪਣੇ ਕੋਲੇ ਹੈਗੀਆਂ ਜੇ 38,000 ਤੋਂ ਲੈ ਕੇ 2 ਘੱਟ 70 ਤੱਕ ਵੀਰੇ।
ਜਿਹੜੀ 38,000 ਵਾਲੀ ਹੈ ਬਈ, ਉਹ ਤਾਜੀ?
ਤਾਜੀ ਵੀਰੇ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਹਾਂ ਕੋਠੇ ਚੜੈਕ, ਜ਼ਿਲ੍ਹਾ ਮੋਗਾ, ਬਾਈ ਹਰਦੇਵ ਦੇ ਫਾਰਮ ਤੇ। ਟੋਟਲ ਆਪਾਂ 9-10 ਨਗ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ੂਟ ਕਰਕੇ ਦਿਖਾਵਾਂਗੇ। ਬਹੁਤ ਜ਼ਿਆਦਾ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਅੱਜ ਨਗ ਮਿਲਣੇ ਆ। ਬਾਕੀ ਕਿਸੇ ਵੀ ਸੱਜਣ ਨੇ ਕੋਈ ਵੀ ਜਾਨਵਰ ਖਰੀਦਣਾ, ਤੁਸੀਂ ਆਪਦੀ ਸਮਝ ਦੇ ਨਾਲ ਤਸੱਲੀ ਪਰਖ ਆਪਦੇ ਪੱਧਰ ਤੇ ਕਰਕੇ ਖਰੀਦਣਾ, ਕਿਉਂਕਿ ਬਾਈ ਉਹਨਾਂ ਦਾ ਵਪਾਰ ਦਾ ਕੰਮ ਆ। ਬਾਈ ਉਹਨਾਂ ਨੇ ਆਪਦੀ ਸਮਝ ਦੇ ਨਾਲ ਜਾਨਵਰ ਨੂੰ ਖਰੀਦਿਆ ਹੁੰਦਾ ਵਾ। ਬਾਕੀ ਤੁਸੀਂ ਵੀ ਆਪਦੀ ਸਮਝ ਦੇ ਨਾਲ ਜਾਨਵਰ ਨੂੰ ਖਰੀਦਣਾ ਹੁੰਦਾ। ਜਾਣਕਾਰੀ ਸਾਰੀ ਲੈ ਕੇ ਦੇਵਾਂਗੇ, ਰੇਟ ਵਗੈਰਾ, ਦੁੱਧ ਵਗੈਰਾ ਸਾਰਾ ਕੁਝ ਵੀਡੀਓ ਦੇ ਵਿੱਚ ਹੋਊਗਾ। ਹਰਦੇਵ ਬਾਈ, ਪਹਿਲਾਂ ਤਾਂ ਸਵਾਗਤ ਕਰਦੇ ਆ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਰਦੇਵ ਬਾਈ, ਅੱਜ ਦੇ ਪਹਿਲਾਂ ਆਪਾਂ ਰੇਟ ਦੱਸ ਦਈਏ ਵੀ ਕਿੰਨੇ ਤੋਂ ਸ਼ੁਰੂ ਹੋ ਕੇ ਕਿੱਥੋਂ ਕੁ ਤੱਕ ਪਹੁੰਚਣਗੇ।
ਰੇਟ ਵੀਰੇ ਆਪਣੇ ਕੋਲੇ ਹੈਗੀਆਂ ਜੇ 38,000 ਤੋਂ ਲੈ ਕੇ 2 ਘੱਟ 70 ਤੱਕ ਵੀਰੇ।
ਜਿਹੜੀ 38,000 ਵਾਲੀ ਹੈ ਬਈ, ਉਹ ਤਾਜੀ?
ਤਾਜੀ ਵੀਰੇ, ਚੌਥਾ ਦਿਨ ਸੂਈ ਨੂੰ ਅੱਜ, ਬੌਲੀ ਹੈਗੀ ਹੈ 10 ਕਿਲੋ।
ਲਓ ਵੀ ਮਿੱਤਰੋ, ਇਹਨੂੰ ਘੱਟ ਰੇਟ ਦੇ ਵਿੱਚ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੀ ਆ। ਗੱਲ ਕਰੀਏ ਬਾਈ ਆਪਾਂ ਪਹਿਲੀ ਕਰਮ ਵਾਲੀ ਦੀ, ਵੱਡੇ ਬੈੱਡ ਵਾਡੇ ਦੀ ਜਿਹੜੀ ਇਹ ਗਾਂ ਆ ਬਾਈ ਹਰਦੇਵ, 91 ਸੂਏ ਕਰਮ ਵਾਲੀ?
ਵੀਰੇ ਸੂਣ ਦੀ ਇਹ ਦੂਜਾ ਸੂਆ।
ਠੀਕ ਆ ਜੀ।
ਇਹ ਇੱਕ ਦੋ ਦਿਨ ਹੀ ਲੈਂਦੀ ਹੈ।
ਠੀਕ ਆ ਬਾਈ।
16 ਤੋਂ 17 ਕਿਲੋ ਦੁੱਧ ਦੇਊਗੀ ਵੀਰੇ ਇਹ।
ਦੁੱਧ ਦੇਊਗੀ।
ਹਾਂਜੀ।
ਇਹਨੂੰ ਇੱਕ ਵਾਰ ਖੋਲ ਬਾਈ ਹਨਾ ਤੇ ਤੋਰੀਏ।
ਹਾਂਜੀ,
ਹਰਦੇਵ, ਥਣਾ ਥਣਾ ਦੀਆਂ ਸਾਰੀਆਂ ਓਕੇ ਆ?
ਥਣਾਂ ਦੀ ਵੀਰੇ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਉਹ ਆਪਾਂ ਇੱਕ ਗੱਲ 'ਚ ਹੀ ਸਾਰੀਆਂ ਨਿਬੇੜ ਦੇਣੀਆਂ ਹਨਾ।
ਹਾਂਜੀ।
ਲਓ ਵੀ ਸੱਜਣੋ, ਚੈੱਕ ਕਰਕੇ ਦੇਖੋ ਤੁਸੀਂ, ਅਡਰ ਊਡਰ ਇਹਦਾ ਚੈੱਕ ਤੁਸੀਂ ਖੁਦ ਕਰ ਲਿਓ, ਦੱਸਣ ਦੀ ਕੋਈ ਬਾਹਲੀ ਲੋੜ ਨਹੀਂ ਗੀ। ਦੇਖੋ ਤੁਸੀਂ, ਬਹੁਤ ਜ਼ਿਆਦਾ ਭਾਰਾ ਲੇਵਾ ਵਾ ਕਰਮ ਵਾਲੀ ਦਾ। ਤੇ ਹਰਦੇਵ ਬਾਈ, ਤੇਰੇ ਹਿਸਾਬ ਨਾਲ ਹਨਾ, ਇਹ ਸੂਏ ਦੇ ਵਿੱਚ ਕਿੰਨਾ ਦੁੱਧ ਕਰਮ ਵਾਲੀ ਇਹ ਪਾਊਗੀ ਬਾਈ?
ਇਹ ਵੀਰੇ ਐਰਕੀ ਹੋ ਸਕਦਾ ਵੀ 17 ਤੋਂ 18 ਪਲੱਸ ਕਰੇ ਜੀ।
ਠੀਕ ਹੈ ਜੀ।
ਪਰ ਆਪਾਂ ਕਹਿ ਕੇ 16 17 ਹੀ ਦੇਣੀ ਹੈ ਵੀਰੇ।
ਤੇ 16 ਦੇ ਹਿਸਾਬ ਨਾਲ ਅੱਜ ਕਿੰਨੇ ਦੀ ਦੇਣੀ ਹੈ ਸੱਜਣਾ?
ਇਹ ਵੀਰੇ ਦੇ ਦਿਆਂਗੇ 52,000 ਦੀ ਵੈੜ।
52,000 ਦੀ ਤੁਹਾਨੂੰ ਇਹ ਵੈੜ ਮਿਲਣੀ ਹੈ ਮਿੱਤਰੋ। ਤੇ ਬਾਈ ਕਹਿੰਦਾ ਦੁੱਧ ਆਪਾਂ 16 17 ਲੀਟਰ ਦੀ।
ਹਾਂਜੀ।
ਲਓ ਵੀ, ਬਾਕੀ ਥਣਾ ਥਣਾ ਦੀ ਬਾਈ ਕਹਿੰਦਾ ਜਿਹੜੀ ਉਹ ਓਕੇ ਹੋਊਗੀ, ਤੇ ਚੈੱਕ ਕਰਕੇ ਤੁਸੀਂ ਦੇਖ ਲਓ, ਦਿਨਾਂ ਤੇ ਸੂਣ ਵਾਲੀ ਹੈ ਹਨਾ।
ਹਾਂਜੀ।
ਬਾਕੀ ਤਿਆਰੀ ਚੰਗੀ ਆ, ਤੁਸੀਂ ਦੇਖ ਲਓ, ਸਾਊ ਸ਼ਰੀਫ ਆ ਹਨਾ ਬਾਈ। ਗੱਲਬਾਤ ਕਰੀਏ ਹਰਦੇਵ ਆਪਾਂ ਅਗਲੀ ਕਰਮ ਵਾਲੀ ਦੀ ਹਨਾ।
ਇਹ ਵੈੜ ਵੀਰੇ ਦੂਜਾ ਸੂਆ ਹੀ ਸੂੰਦੀ ਆ।
ਠੀਕ ਹੈ ਜੀ।
ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ।
ਠੀਕ ਆ ਬਾਈ।
ਠੰਡੀ ਸੀਲ ਆ ਵੀਰੇ, ਇਹ ਦੁੱਧ ਦੇ ਦੂਗੀ ਵੀਰੇ 15 ਤੋਂ 16 ਪਲੱਸ।
ਠੀਕ ਆ ਬਾਈ।
ਹਾਂਜੀ।
ਲਿਆ ਬਾਈ, ਇਹਨੂੰ ਇੱਕ ਵਾਰ ਆਪਾਂ ਖੋਲੀਏ ਕਰਮ ਵਾਲੀ ਨੂੰ। ਊਂ ਬਾਈ ਜਿਵੇਂ ਜਰਸੀ ਤੇ ਸਾਹੀਵਾਲ ਦਾ ਕਰਾਸ ਥੋੜੀਆਂ ਜਿਹੀਆਂ ਗਰਮ ਹੁੰਦੀਆਂ, ਕਿਵੇਂ ਆ? ਠੀਕ ਆ? ਸਾਊ ਆ?
ਇਹ ਵੀਰੇ ਠੰਡੀ ਸੀਲ ਆ ਯਾਰ।
ਹਾਂ, ਲਓ ਵੀ ਸੱਜਣੋ, ਤੁਸੀਂ ਚੈੱਕ ਕਰਕੇ ਦੇਖ ਲਓ।
ਹਾਂਜੀ।
ਬਾਕੀ ਜੇ ਗੱਲ ਕਰੀਏ ਜਾਨ ਵਾਲੀ ਆ ਬਾਈ, ਤੇ ਦੁੱਧ ਵੀ ਇਹਦਾ ਜਿਵੇਂ ਮੱਝਾਂ ਵਾਲਾ ਹੁੰਦਾ ਹਨਾ, ਬਿਲਕੁਲ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਬਾਈ ਫਿਰ ਅੱਜ ਆਪਾਂ ਹਰਦੇਵ ਕਿੰਨੇ ਦੀ ਦੇਣੀ ਹੈ?
ਇਹ ਵੀਰੇ 46,000 ਦੀ ਦੇ ਦਿਆਂਗੇ ਵੈੜ।
46,000 ਦੀ ਤੁਹਾਨੂੰ ਆਹ ਵੈੜ ਮਿਲਣੀ ਹੈ ਮਿੱਤਰੋ, ਚੈੱਕ ਕਰਕੇ ਦੇਖ ਲਓ, ਜਾਨ ਵਾਲੀ ਆ। ਤੇ ਬਾਕੀ ਬਾਈ ਕਹਿੰਦਾ ਜਿਹੜੀ ਸਾਊ ਸ਼ਰੀਫ ਵਾਲੀ ਉਹ ਆਪਣੀ ਤਸੱਲੀ ਆ। ਬਾਕੀ ਥੋੜਾ ਜਿਹਾ ਇਹ ਆ ਵੀ ਇਹ ਹੁੰਦੀਆਂ ਥੋੜੀਆਂ ਜਿਹੀਆਂ ਜਾਨ ਵਾਲੀਆਂ ਹਨਾ, ਜਿਵੇਂ ਜਰਸੀ ਹੁੰਦੀਆਂ ਥੋੜੀ ਜਿਹੀ ਉਹ ਮੰਨ ਲਓ ਕਹਿ ਦਈਏ ਆਪਾਂ ਨਾਰਮਲ ਜੀ, ਇਹ ਥੋੜਾ ਜਿਹਾ ਜ਼ਿਆਦੇ ਹਨਾ ਜਾਨ ਵਾਲੀਆਂ।
ਹਾਂਜੀ ਹਾਂਜੀ।
ਥਣ ਥੁਣ ਤੁਸੀਂ ਚੈੱਕ ਕਰਕੇ ਦੇਖ ਲਓ, ਕਰਮ ਵਾਲੀ ਦੇ ਚੰਗੇ ਲੱਗੇ ਹੋਏ ਆ ਸੱਜਣੋ। ਤੇ ਬਾਕੀ ਜੇ ਆਪਾਂ ਗੱਲਬਾਤ ਕਰੀਏ ਕੱਦ ਦਾ ਵੀ ਬਾਈ ਦੇ ਹਿਸਾਬ ਨਾਲ ਤੁਸੀਂ ਅੰਦਾਜ਼ਾ ਸੱਜਣੋ ਲਾ ਲਿਓ। ਤੇ ਬਾਕੀ ਸਾਊ ਆ ਦੇਖ ਲਓ, ਹਜੇ ਢਿੱਲਾਂ ਵੀ ਹੈਗੀਆਂ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਗੱਲ ਕਰੀਏ ਆਪਾਂ ਹਰਦੇਵ ਅਗਲੀ ਬਾਈ ਹਨਾ, ਇਹ ਬਹੁਤ ਸੋਹਣਾ ਨਗੀਨਾ ਵਾ।
ਇਹ ਵੱਛੀ ਵੀਰੇ ਪਹਿਲਣ ਹੀ ਸੂੰਦੀ ਹੈ ਜੀ।
ਠੀਕ ਹੈ ਜੀ।
ਚਾਰ ਦੰਦ ਦਾ ਮੂੰਹ।
ਠੀਕ ਆ ਬਾਈ।
ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਹਰਦੇਵ ਕੱਚੀ ਹੈ ਹਜੇ?
ਇਹ ਵੀਰੇ 5 ਤੋਂ 6 ਦਿਨ ਲੈਂਦੀ ਹੈ ਜੀ।
ਠੀਕ ਆ ਬਾਈ।
ਹਾਂਜੀ।
ਲੈ ਬਾਈ ਇਹਨੂੰ ਕੱਢ ਕੇ ਬਾਹਰ ਬਾਈ, ਇਹਦਾ ਹੈਗਾ ਤੋਹਫਾ। ਤੇ ਜੇ ਕਿਸੇ ਵੀ ਸੱਜਣ ਨੇ ਪਹਿਲੀ ਵਾਰੀ ਕੋਈ ਜਾਨਵਰ ਖਰੀਦਣਾ ਹੁੰਦਾ ਵਾ, ਉਹਦੇ ਲਈ ਬਹੁਤ ਜ਼ਿਆਦਾ ਚੰਗੀ ਰਹੂਗੀ। ਚਾਰੇ ਥਣ ਬਹੁਤ ਸੋਹਣੇ ਆ, ਤੁਸੀਂ ਚੈੱਕ ਕਰਕੇ ਦੇਖ ਲਓ। ਬਾਕੀ ਨਾਰਮਲ ਵਿੱਥ ਦੀ ਆ ਬਾਈ ਹਰਦੇਵ, ਇਹਦਾ ਥੋੜੇ ਜਿਹੇ ਪੱਠਿਆਂ ਦੇ ਦੁੱਧ ਦੇ ਨਾਲ ਕੋਈ ਆ।
ਹਾਂਜੀ ਹਾਂਜੀ।
ਹਨਾ?
ਹਾਂਜੀ।
ਤੇ ਜੇ ਆਪਾਂ ਕਹਿ ਦਈਏ ਵੀ ਚਾਹੇ ਮੋਟਰਸਾਈਕਲ ਦੇ ਪੱਠੇ ਲਿਆਵੇ ਬੰਦਾ ਹਨਾ।
ਹਾਂਜੀ ਹਾਂਜੀ।
ਤੇ ਬਾਈ ਫਿਰ ਅੱਜ ਦੇਣੀ ਕਿੰਨੇ ਦੀ ਆ?
ਇਹ ਵੀਰੇ ਆਪਾਂ ਦੇ ਦਿਆਂਗੇ 50,000 ਦੀ ਵੈੜ।
50,000 ਦੀ ਤੁਹਾਨੂੰ
ਹਾਂ, ਜੇ ਹੋਰ ਕਿਸੇ ਕੋਲੇ ਹੁੰਦੀ ਵੀਰੇ ਅਗਲੇ ਨੇ 60 ਦੀ ਕਹਿਣਾ ਸੀ, ਆਪਾਂ ਬਸ 50 ਦੀ
50 ਦੀ ਦੇ ਦੇਣੀ। ਹਾਂ, ਆਹ ਚੈੱਕ ਕਰ ਲਓ ਤੁਸੀਂ, ਅਡਰ ਬਹੁਤ ਚੰਗਾ ਤਿਆਰ ਕਰੀ ਹੁੰਦੀ ਆ। ਇੱਕ ਇਹਦੀ ਖਾਸੀਅਤ ਹਰਦੇਵ ਹੋਰ ਆ।
ਹਾਂਜੀ।
ਸੂਏ ਚਾਹੇ ਇਹਨੂੰ ਚਾਰ ਚੋ ਲੇ ਬੰਦਾ।
ਹਾਂਜੀ, ਗੋਲ ਹੀ ਰਹਿਣਾ
ਕਰਮ ਵਾਲੀ ਨੇ ਇਹੇ ਜਿਹੀ ਰਹਿਣਾ। ਤੇ ਇੱਕ ਹੋਰ ਚੀਜ਼ ਚੈੱਕ ਕਰੋ, ਬਾਈ ਨੇ ਥਣਾਂ ਨੂੰ ਹੱਥ ਲਾਇਆ ਨਾ, ਪੂਛ ਚੱਕ ਕੇ ਖੜ ਗਈ। ਇਹ ਹੁੰਦੀ ਆ ਚੰਗੇ ਦੁੱਧ ਵਾਲੇ ਜਾਨਵਰ ਦੀ ਨਿਸ਼ਾਨੀ ਬਾਈ ਹਨਾ।
ਹਾਂਜੀ।
ਤੇ ਗੱਲਬਾਤ ਕਰੀਏ ਆਪਾਂ ਅਗਲੀ ਕਰਮ ਵਾਲੀ ਦੀ ਬਾਈ ਹਨਾ।
ਹਾਂਜੀ।
ਇਹ ਜਾਣੀ ਦੀ ਵੱਡੇ ਬੈੱਡ ਵਾਡੇ ਦੀ ਇਹ ਵੀ ਹਨਾ।
ਹਾਂਜੀ।
ਤੇ ਇਹ ਕਿੰਨਵੇਂ ਸੂਏ ਸੂੰਦੀ ਹੈ ਬਾਈ?
ਇਹ ਵੀਰੇ ਦੂਜਾ ਸੂਆ ਹੀ ਇਹ ਸੂੰਦੀ ਹੈ।
ਠੀਕ ਆ ਬਾਈ।
ਹਫਤੇ ਦੀ ਕੱਚੀ ਆ।
ਠੀਕ ਆ ਬਾਈ।
ਦੁੱਧ ਵੀਰੇ ਦੇ ਦੂਗੀ 16 ਤੋਂ 17 ਪਲੱਸ।
ਠੀਕ ਆ ਬਾਈ। ਥਣਾਂ ਥੁਣਾਂ ਦੀ ਜਮਾ ਓਕੇ ਆ?
ਜਮਾ ਵੀਰੇ, ਸਾਰੀਆਂ ਆਪਣੀਆਂ ਥਣਾਂ ਦੀ ਗਾਰੰਟੀ ਹੋਊ।
ਚਾਰੇ ਹੀ ਆ ਥਣ ਵੀ ਹਨਾ।
ਹਾਂਜੀ।
ਲੈ ਮੋੜ ਕਰ ਲਓ ਵੀ ਸੱਜਣੋ, ਬਰੀਡ ਤੁਸੀਂ ਚੈੱਕ ਕਰਕੇ ਖੁਦ ਦੇਖ ਲਿਓ। ਸਾਰੇ ਪਾਸਿਓਂ ਮੈਂ ਤੁਹਾਨੂੰ ਜਿਹੜੀ ਵੈੜ ਦਿਖਾਉਣ ਲੱਗਿਆ, ਆ ਦੇਖੋ, ਅਡਰ ਬਹੁਤ ਜ਼ਿਆਦਾ ਚੰਗਾ ਵਾ, ਬਾਕੀ ਕੋਈ ਟੁੱਟਵਾਂ ਨਹੀਂਗਾ, ਪੂਰਾ ਫਿਕਸ ਅਡਰ ਆ। ਤੇ ਇਹ ਹਰਦੇਵ ਅੱਜ ਕਿੰਨੇ ਦੀ ਦੇਣੀ ਆ ਬਾਈ?
ਇਹ ਵੀਰੇ ਦੇ ਦਿਆਂਗੇ 55,000 ਦੀ ਵੈੜ।
55,000 ਦੀ ਤੁਹਾਨੂੰ ਇਹ ਵੈੜ ਮਿਲ ਜਾਣੀ ਆ। ਬਾਕੀ ਬਾਈ ਨੂੰ ਮੈਂ ਕਹੂੰਗਾ ਮਾੜਾ ਜਿਹਾ ਹਰਦੇਵ ਨੇੜੇ ਹੋ ਕੇ ਇਹਦਾ ਕੱਦ ਚੈੱਕ ਕਰਾ ਦਈਏ ਬਾਈ ਆਪਾਂ।
ਕਰਾ ਦਿੰਨੇ ਵੀਰੇ।
ਦੇਖੋ ਮਿੱਤਰੋ, ਕੋਈ ਬਾਹਲੀ ਨਿੱਕੀ ਨਿਆਣੀ ਨੀਗੀ, ਪੂਰੀ ਐਨ ਚੰਗੀ ਆ। ਬਾਕੀ ਦੇਖ ਲਓ ਤੁਸੀਂ, ਅਡਰ ਸਾਰੇ ਪਾਸਿਓਂ ਇੱਕੋ ਜਿਹਾ ਵਾ। ਥਣ ਤੁਸੀਂ ਚੈੱਕ ਕਰਕੇ ਦੇਖ ਲਓ, ਚਾਰੇ ਜਿਵੇਂ ਗੁਣੀਆਂ ਦੇ ਵਿੱਚ ਕਰਕੇ ਲਾਏ ਹੁੰਦੇ ਆ, ਉਵੇਂ ਆ।
ਹਾਂਜੀ।
ਬਾਕੀ ਬਾਈ ਠੰਡੀ ਆ?
ਠੰਡੀ ਸੀਲ ਵੀਰੇ ਫੁੱਲ ਲੈ।
ਹਾਂ, ਲਓ ਵੀ ਮਿੱਤਰੋ। ਲੈ ਵੀ ਹਰਦੇਵ, ਕਰੀਏ ਗੱਲਬਾਤ ਆਪਾਂ ਅਗਲੀ ਕਰਮ ਵਾਲੀ ਦੀ ਹਨਾ।
ਹਾਂਜੀ।
ਤੇ ਇਹਦੇ ਪਹਿਲਾਂ ਤਾਂ ਨਾਲ ਜੇ ਹੋ ਕੇ ਖੜੀ।
ਲਓ ਜੀ।
ਲਓ ਵੀ ਮਿੱਤਰੋ, ਪਹਿਲਾਂ ਕੱਦ ਚੈੱਕ ਕਰੋ ਤੁਸੀਂ ਤੇ ਫਿਰ ਗੱਲਬਾਤ ਕਰੀਏ ਇਹਦੇ ਸੂਏ ਦੀ ਆਪਾਂ।
ਸੂਆ ਵੀਰੇ ਦੂਜਾ ਹੀ ਸੂੰਦੀ ਆ।
ਠੀਕ ਆ ਜੀ।
ਇਹ ਫਾਰਮ ਚੋਂ ਲਈ ਆ।
ਠੀਕ ਆ ਬਾਈ।
ਹੋਰ ਕਿਸੇ ਦੇ ਫਾਰਮ ਚੋਂ ਹੁੰਦੀ, ਅਗਲੇ ਨੇ ਤਾਂ ਲੱਖ 1.25 ਲੱਖ ਮੁੱਲ ਕਰਨਾ ਸੀ।
ਠੀਕ ਆ ਬਾਈ।
ਪਰ ਆਪਾਂ ਦੇਵਾਂਗੇ ਵੀਰੇ ਨਾਰਮਲੀ।
ਨਾਰਮਲੀ ਦੇਵਾਂਗੇ। ਆ ਜਾ ਫਿਰ ਕੱਢ ਬਾਹਰ ਇਹਨੂੰ ਬਾਈ।
ਲਓ ਵੀ ਸੱਜਣੋ, ਇਹ ਤੁਹਾਨੂੰ ਤੋਹਫਾ ਮਿਲਣਾ ਵਾ। ਬਾਈ ਕਹਿੰਦਾ ਚੈੱਕ ਕਰੋ ਤੁਸੀਂ, ਪਹਿਲਾਂ ਤਾਂ ਬਰੀਡ ਚੈੱਕ ਕਰਿਓ, ਫਿਰ ਤੁਹਾਨੂੰ ਰੇਟ ਜਦੋਂ ਤੁਸੀਂ ਸੁਣੋਗੇ ਨਾ ਹੈਰਾਨੀ ਮੰਨਣੀ ਹੈ ਵੀ ਐਡੀ ਤੁਹਾਨੂੰ ਇੰਨੇ 'ਚ ਨਹੀਂ ਮਿਲਣੀ ਜਿੰਨੀ ਬਾਈ ਨੇ ਅੱਜ ਦੇ ਦੇਣੀ ਆ। ਹਰਦੇਵ, ਦਿਨ ਕਿੰਨੇ ਕੱਢਦੀ ਹੈ ਬਾਈ ਇਹ?
ਦਿਨ ਵੀਰੇ ਹਫਤਾ ਲੈਂਦੀ ਆ ਪੂਰਾ।
ਠੀਕ ਆ, ਤੇ ਦੁੱਧ ਕਿੰਨਾ ਕੁ ਪਾਜੂ?
ਦੁੱਧ ਵੀਰੇ ਯਾਰ ਉਹਨਾਂ ਨੇ ਜਿਨ੍ਹਾਂ ਤੋਂ ਲਈ ਆ 22-23 ਲੀਟਰ ਦੱਸਿਆ, 20 ਕਿਲੋ ਤਾਂ ਆਰਾਮ ਨਾਲ ਹੀ ਦੇਊਗੀ ਵੀਰੇ।
20 ਦੇ ਹਿਸਾਬ ਨਾਲ ਕਿੰਨੇ ਦੀ ਦੇਣੀ ਅੱਜ ਬਾਈ?
ਇਹ ਵੀਰੇ ਆਪਾਂ 63,000 ਦੀ ਦੇ ਦਿਆਂਗੇ।
ਲਓ ਵੀ ਮਿੱਤਰੋ, 63,000 ਦੀ ਤੁਹਾਨੂੰ ਇਹ ਜਿਹੜੀ ਮਿਲ ਜਾਣੀ ਹੈ। ਇਹਦਾ ਫਾਇਦਾ ਇੱਕ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਜੇ ਕੋਈ ਵਪਾਰੀ ਸੱਜਣ ਵੀ ਲੈ ਜਾਂਦਾ ਨਾ, ਤਾਂ ਚੰਗੀ ਤਿਆਰ ਹੋ ਕੇ ਬਹੁਤ ਚੰਗੇ ਪੈਸੇ ਬਟਾਉਣ ਵਾਲੀ ਆ। ਬਾਕੀ ਸਾਊ ਸ਼ਰੀਫ ਆ, ਕੱਦ ਕਾਠ ਦੀ ਚੰਗੀ ਆ, ਬੈੱਡ ਵਾਡਾ ਤੁਸੀਂ ਬੈੜ ਦਾ ਸੱਜਣੋ ਖੁਦ ਦੇਖ ਲਓ। ਤੇ ਬਾਕੀ ਬਾਈ ਦੇ ਰੇਟ ਆ ਜਿਹੜੇ ਉਹ ਨਾਰਮਲ ਹੀ ਆ। ਗੱਲ ਕਰੀਏ ਬਾਈ ਆਪਾਂ ਹਰਦੇਵ ਅਗਲੀ ਕਰਮ ਵਾਲੀ ਦੀ, ਇਹ ਵੀ ਵੱਡਿਆਂ ਚੋਂ ਹੀ ਆ ਹਨਾ?
ਹਾਂਜੀ। ਹਾਂਜੀ।
ਲਓ।
ਇਹ ਵੀ ਫਾਰਮ 'ਚ ਹੀ ਲਈ ਆ ਵੀਰੇ ਵੱਛੀ ਆਪਾਂ।
ਠੀਕ ਆ ਬਾਈ।
ਇਹ ਵੀ ਕਿਸੇ ਕੋਲੇ ਹੁੰਦੀ, ਤੈਨੂੰ ਦੱਸਿਆ ਅਗਲੀ ਵੈੜ ਵਾਂਗੂ ਲੱਖ ਸਵਾ ਲੱਖ ਹੀ ਮੁੱਲ ਹੋਣਾ ਹੈਗਾ।
ਓਕੇ।
ਹਾਂਜੀ।
ਤੇ ਇਹ ਕਿੰਨਵੇਂ ਸੂਏ ਸੂੰਦੀ ਆ?
ਇਹ ਵੀਰੇ ਦੂਜਾ ਸੂਆ ਹੀ ਸੂੰਦੀ ਆ।
ਕਿੰਨੇ ਕੁ ਦਿਨਾਂ ਦੀ ਕੱਚੀ ਆ?
ਇਹ ਵੀਰੇ ਹਫਤੇ ਦੀ ਇਹ ਕੱਚੀ ਹੈ।
ਇਹਨੂੰ ਬਾਹਰ ਕੱਢ ਬਾਈ। ਲਓ ਵੀ ਮਿੱਤਰੋ, ਇਹ ਵੀ ਤੁਸੀਂ ਚੈੱਕ ਕਰਕੇ ਦੇਖ ਲਿਓ। ਇਹ ਵੀ ਜਿਵੇਂ ਆਪਾਂ ਕਹਿ ਦਈਏ ਵੱਡੀ ਆ, ਵੱਡੀਆਂ ਗਾਵਾਂ ਚ ਆਉਂਦੀ ਆ। ਲਓ ਵੀ ਮਾਰੋ ਕਰਾਂ ਨਿਗਾਹ। ਬਾਕੀ ਕੰਨਾਂ ਕੁੰਨਾਂ ਤੋਂ ਹਨਾ ਤੁਹਾਨੂੰ ਸ਼ਕੀਨੀ ਸ਼ਕੂਨੀ ਬਰੀਡ ਦੀ ਆਪੇ ਸਮਝ ਆ ਜਾਣੀ ਹੈ ਹਨਾ। ਲਓ ਚੈੱਕ ਕਰੋ ਬਾਈ, ਬਹੁਤ ਚੰਗੀ ਆ। ਤੇਰੇ ਹਿਸਾਬ ਨਾਲ ਬਾਈ ਇਹ ਕਿੰਨਾ ਦੁੱਧ ਪਾ ਜੂਗੀ ਸੱਜਣਾ ਇਸ ਸੂਏ?
ਦੁੱਧ ਵੀਰੇ ਆਪਣੇ ਹਿਸਾਬ ਨਾਲ ਦੇ ਦੂਗੀ 20 ਕਿਲੋ।
ਠੀਕ ਆ ਜੀ।
ਹਾਂਜੀ।
ਜੇ ਮੰਨ ਲਾ ਕੋਈ ਚੰਗੇ ਬੰਦੇ ਕੋਲੇ ਚਲੀ ਜਾਂਦੀ ਹੈ ਨਾ?
ਹਾਂਜੀ, ਜੇ ਚੰਗੇ ਕੋਲੇ ਜਾਵੜੀ ਤਾਂ ਹੋ ਸਕਦਾ ਵੀਰੇ 25, 24, 25 ਚ ਵਾਜੇ।
ਠੀਕ ਆ ਬਾਈ, ਥਣ ਇਹਦੇ ਵੀ ਚਾਰੇ ਆ?
ਹਾਂਜੀ, ਚਾਰੇ ਇੱਕੋ ਜੇ ਵੀਰੇ।
ਅੱਜ ਬਾਈ ਫਿਰ ਇਹ ਆਪਾਂ
ਤੇ ਹੋਰ ਕਿਸੇ ਫਾਰਮ ਤੇ ਹੁੰਦੀ ਤਾਂ ਲੱਖ ਸਵਾ ਲੱਖ ਦੀ ਸੀ, ਪਰ ਆਪਾਂ 2 ਘੱਟ 70 ਦੀ ਦੇ ਦਿਆਂਗੇ।
ਲਓ ਵੀ ਮਿੱਤਰੋ, 2 ਘੱਟ 70,000 ਦੀ ਤੁਹਾਨੂੰ ਜਿਹੜੀ ਇਹ 68,000 ਦੀ ਇਹ ਮਿਲ ਜਾਣੀ ਆ। ਥਣ ਥੁਣ ਤੁਸੀਂ ਚੈੱਕ ਕਰਕੇ ਦੇਖ ਲਓ, ਸੋਹਣਾ ਕਰਮ ਵਾਲੀ, ਚੰਗਾ ਢਾਂਚਾ ਜਿਹੜਾ ਬਣਾਈ ਬੈਠੀ ਆ। ਤੇ ਬਾਕੀ ਰੇਟ ਵੀ ਬਾਈ ਨੇ ਜਿੰਨਾ ਕੁ ਕੀਤਾ ਬਹੁਤ ਨਾਰਮਲ ਆ। ਇੰਨੇ ਦੇ ਵਿੱਚ ਮੇਰੇ ਹਿਸਾਬ ਨਾਲ ਜਾਨਵਰ ਤੁਹਾਨੂੰ ਕਿਸੇ ਤੋਂ ਮਿਲਣਾ ਨਹੀਂ ਨਾ ਸੱਜਣੋ। ਬਾਈ ਗੱਲਬਾਤ ਕਰੀਏ ਆਪਾਂ ਅਗਲੀ ਕਰਮ ਵਾਲੀ ਦੀ, ਇਹ ਵੀ ਵੱਡਿਆਂ 'ਚ ਹੀ ਆ ਬਾਈ, ਹਨਾ?
ਹਾਂਜੀ, ਇਹ ਵੀ ਵੱਡਿਆਂ 'ਚ ਹੀ ਆ ਵੀਰੇ।
ਹਾਂ।
ਇਹ ਵੀ ਫਾਰਮ ਚੋਂ ਹੀ ਲਈ ਵੀ ਆ ਵੈੜ।
ਠੀਕ ਆ ਬਾਈ।
ਇਹ ਵੈੜ ਵੀਰੇ ਸੁਬਾਹ ਸੂਈ ਆ ਤਾਜੀ ਅੱਜ 3 ਵਜੇ।
ਠੀਕ ਆ। ਠੀਕ ਆ ਬਾਈ।
ਬੌਲੀ ਕੱਢੀ ਆ 4 ਕਿਲੋ।
ਠੀਕ ਆ ਬਾਈ।
ਜਿਨ੍ਹਾਂ ਤੋਂ ਲਈ ਆ ਉਹਨਾਂ ਨੇ 18 19 ਦੱਸਿਆ, ਪਰ ਆਪਾਂ 16 17 ਕਹਿ ਕੇ ਦੇਵਾਂਗੇ ਵੈੜ।
ਮਗਰ ਇਹਦੇ ਕੀ ਆ?
ਮਗਰ ਵੀਰੇ ਵੱਛਾ।
ਲੈ ਬਾਈ ਇਹਨੂੰ ਵੀ ਤੋਰ ਕਰਾਂ। ਬਾਕੀ ਸੱਜਣੋ ਚੈੱਕ ਕਰ ਲਓ ਤੁਸੀਂ, ਬਾਡੀ ਬੁੱਡੀ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ। ਬਾਕੀ ਇਹਦਾ ਰੇਟ ਵੀ ਆਪਾਂ ਜਮਾਂ ਹੀ ਆਫਰ ਵਾਲਾ ਕਰਾ ਦੇਣਾ ਯਾਰ, ਜਿਹੜਾ ਕਿਸੇ ਨੇ ਤੁਹਾਨੂੰ ਦੇਣੀ ਹੋਈ ਨਹੀਂ ਐਡੀ ਆ, ਜਿੱਥੇ ਮਰਜ਼ੀ ਚਲੇ ਜਾਇਓ। ਦੇਖੋ ਕਰਾਂ, ਮਗਰ ਇਹਦੇ ਬੱਚਾ ਬਾਈ ਹਨਾ?
ਹਾਂਜੀ।
ਇਹ ਸੁਬਾਹ ਸੂਈ ਅੱਜ?
ਹਾਂਜੀ, ਸੁਬਾਹ ਜੀ 3 ਜੇਰ ਦੀ ਵੀਰੇ ਫੁੱਲ ਗਾਰੰਟੀ ਆਪਣੇ ਕੋਲੇ ਵੀਡੀਓ ਪਈ।
ਜੇਰ ਜੂਰ ਦੀ? ਉਹ ਬਾਈ ਦੀ ਫੁੱਲ ਗਾਰੰਟੀ ਹੈ। ਬਾਕੀ ਬਾਡੀ ਲੈਂਗੁਏਜ ਦੇ ਵਿੱਚ ਤੁਸੀਂ ਦੇਖ ਲਓ ਹਨਾ, ਬੈੜ ਹਨਾ ਚਾਰੇ ਪਾਸਿਓਂ। ਹਰਦੇਵ, ਕਿੰਨਾ ਕੁ ਦੁੱਧ ਪਾ ਦੂਗੀ ਬਾਈ ਇਹ?
ਦੁੱਧ ਵੀਰੇ ਇਹ 16 17 ਕਿਲੋ ਦੇ ਜਾਊਗੀ।
ਤੇ ਅੱਜ ਇਹ ਆਪਾਂ ਦੇਣੀ ਕਿੰਨੇ ਦੀ ਹੈ?
ਇਹ ਵੀਰੇ ਜੇ ਹੋਰ ਕਿਸੇ ਫਾਰਮ ਤੇ ਹੁੰਦੀ ਤਾਂ ਉਹਨਾਂ ਨੇ 70 80 ਕਰਨਾ ਹੈਗਾ ਮੁੱਲ, ਪਰ ਆਪਾਂ ਵੀਰੇ 50,000 ਚ ਦੇ ਦਿਆਂਗੇ।
ਲਓ ਵੀ ਮਿੱਤਰੋ, ਸਿਰਫ 50,000 ਦੀ ਤੁਹਾਨੂੰ ਆਹ ਮਿਲ ਜਾਣੀ ਹੈ।
ਕੱਦ ਚੈੱਕ ਕਰਕੇ ਦੇਖ ਲਓ, ਦੂਜੀ ਵੈੜ ਦੇ ਬਰਾਬਰ ਹੀ ਆ, ਮੈਨੂੰ ਲੱਗਦਾ ਉੱਚ ਗਈ ਹੋਊਗੀ ਹਨਾ। ਤੇ ਮਗਰ ਇਹਦੇ ਹੈਗਾ ਬੱਚਾ ਹਨਾ।
ਹਾਂਜੀ ਹਾਂਜੀ, ਇੱਕ ਨੰਬਰ ਆ ਵੀਰੇ, ਜਮਾ ਬੇਫਿਕਰ ਹੋ ਕੇ ਅਗਲਾ ਜੇ।
ਬਾਕੀ ਬਾਈ ਦੁੱਧ ਦੀ ਚਵਾਈ ਚਬੂਈ ਦੀ ਜਮਾ ਠੀਕ ਆ ਬਾਈ।
ਹਾਂਜੀ
ਗੱਲਬਾਤ ਕਰੀਏ ਅੱਜ ਜਿਹੜਾ ਆਪਾਂ ਜਮਾ ਦੇਣਾ ਲੈਣਾ ਹੀ ਆ ਕੇਸ ਹਨਾ, ਇਹ ਆ ਗਈ ਉਹ ਹਨਾ ਜਰਸੀ।
ਹਾਂਜੀ, ਇਹ ਆ ਗਈ ਵੀਰੇ ਜਰਸੀ, ਇਹਨੂੰ ਅੱਜ ਚੌਥਾ ਦਿਨ ਆ ਵੀਰੇ ਸੂਈ ਨੂੰ।
ਠੀਕ ਆ ਬਾਈ, ਇਹਦੇ ਮਗਰ ਵੀ ਬੱਚਾ ਹੀ ਆ।
ਹਾਂਜੀ, ਇਹਦੇ ਮਗਰ ਵੀ ਬੱਚਾ ਹੀ ਆ ਵੀਰੇ।
ਤੇ ਸੂਏ ਕਿੰਨਵੇਂ ਆ ਇਹ?
ਇਹ ਵੀਰੇ ਸੂਆ ਦੂਜਾ ਹੀ ਸੂਈ ਹੈ।
ਦੂਜਾ ਸੂਆ। ਲਿਆ ਬਾਈ ਬਾਹਰ ਕੱਢ ਕੇ ਮਾੜੀ ਜਿਹੀ ਆਪਾਂ ਚੈੱਕ ਕਰਾਈਏ।
ਹਾਂਜੀ,
ਕਿੰਨਾ ਦੁੱਧ ਬਾਈ ਹੁਣ ਇਹਨੂੰ ਚਵਾ ਦਾਂਗੇ ਇਹਦਾ?
ਦੁੱਧ ਵੀਰੇ ਸਹੀ ਹੈਗਾ ਨੈਟ 10 ਕਿਲੋ ਬੋਲੀ ਤਿਆਰ ਆ।
ਠੀਕ ਆ, ਇਹ ਜੇ ਕਿਸੇ ਚੰਗੇ ਬੰਦੇ ਕੋਲੇ ਸਾਂਭ ਵਾਲੇ ਕੋਲੇ ਚਲੀ ਗਈ ਤਾਂ ਵੱਧ ਵੀ ਸਕਦੀ ਹੈ ਬਾਈ ਹਨਾ।
ਹਾਂਜੀ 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 ਹਾਂਜੀ, 13-14 ਪਿਆ ਜੂਗੀ ਵੀਰੇ, ਜਮਾ ਵੀਰੇ ਫੁੱਲ ਗਾਰੰਟੀ, ਕੋਈ ਭੂਰ ਛਿੱਟਾ ਨਹੀਂ ਗਾ
ਥਾਣਾ ਥੁਣਾ ਦੀ ਕਿਵੇਂ ਆ? ਲਓ ਵੀ ਮਿੱਤਰੋ ਚੈੱਕ ਕਰਕੇ ਦੇਖ ਲਓ, ਕੋਈ ਭੂਰ ਛਿੱਟਾ ਨਹੀਂ। ਬਾਕੀ ਬਾਈ ਕਹਿੰਦਾ ਜੇਰ ਜੂਰ ਦੀ ਆਪਣੇ ਘਰੇ ਸੂਈ ਹੈ।
ਵੀਰੇ। ਆਪਣੀ ਬਣਾਈ ਆ ਵੀਡੀਓ, ਘਰੇ ਹੀ ਸੂਈ ਆ ਜੀ।
ਠੀਕ ਆ ਬਾਈ, ਤੇ ਅੱਜ ਇਹ ਆਪਾਂ ਕਿੰਨੇ ਦੀ ਦੇ ਦੇਣੀ ਆ ਬਾਈ?
ਹਾਂਜੀ, ਆਪਾਂ ਵੀਰੇ ਇਹ ਅੱਜ ਦੇ ਦੇਣੀ ਆ 38,000 ਦੀ ਵੈੜ।
ਲਓ ਵੀ ਮਿੱਤਰੋ ਆਹ ਤੁਹਾਨੂੰ 38,000 ਦੀ ਵੈੜ ਮਿਲ ਜਾਣੀ ਆ। ਬਰੀਡ ਦੇ ਵਿੱਚ ਚੰਗੀ ਆ, ਬਸ ਥੋੜੀ ਜਿਹੀ ਸੰਭ ਗਈ ਨਾ ਤੇ ਬਾਈ ਇਹ ਚੰਗੇ ਰੁਪਈਏ ਵਟਾਉਣ ਵਾਲੀ ਆ, ਚਾਹੇ ਅਗਲੇ ਸੂਏ ਦੀ ਗੱਲ ਕਰ ਲਈਏ ਚਾਹੇ ਇਹ ਸੂਏ ਦੀ ਗੱਲ ਕਰ ਲਈਏ। ਬਾਕੀ ਜਿੰਨਾ ਬਾਈ ਨੇ ਰੇਟ ਕੀਤਾ ਓਨੇ 'ਚ ਤਾਂ ਮੈਨੂੰ ਲੱਗਦਾ ਸ਼ਾਇਦ ਧੋਕਣ ਮੱਝ ਵੀ ਨਹੀਂ ਆਉਂਦੀ ਹੋਣੀ ਹਨਾ। ਬਾਕੀ ਬਾਈ ਹਰਦੇਵ, ਜਿਹੜੇ ਸੱਜਣ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਹੋਏ ਹਨਾ, ਤੇ ਉਹਨਾਂ ਨੂੰ ਆਪਾਂ ਇੱਕ ਵਾਰ ਐਡਰੈਸ ਤੇ ਮੋਬਾਈਲ ਨੰਬਰ ਬੋਲ ਦਈਏ, ਅਗਲੇ ਨੂੰ ਥੋੜਾ ਜਿਹਾ ਬਾਈ ਸੌਖਾ ਹੋ ਜਾਂਦਾ।
ਹਾਂਜੀ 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 ਹਾਂਜੀ, ਹੈਗਾ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਜੀ।
ਠੀਕ ਹੈ,
ਹਾਂਜੀ, ਆਪਣਾ ਵਪਾਰ ਦਾ ਕੰਮ ਆ ਵੀਰੇ, ਲਿਆ ਕੇ ਵੇਚਦੇ ਆ ਗਾਈਆਂ ਆਪਾਂ।
ਠੀਕ ਹੈ ਜੀ।
ਹਾਂਜੀ, 7717605142 ਜੀ।
ਤੇ ਮੋਬਾਈਲ ਨੰਬਰ ਬੋਲ ਦੀਂ ਵੀਰੇ। ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਕਿਸੇ ਵੀ ਸੱਜਣ ਨੇ ਕਿਸੇ ਵੀ ਜਾਨਵਰ ਦੀ ਤਸੱਲੀ ਪਰਖ ਕਰਨੀ ਹੈ ਉਹ ਬਾਈ ਨਾਲ ਤੁਸੀਂ ਫੋਨ ਲਾ ਕੇ ਕਰ ਲੈਣੀ ਆ, ਕਿਉਂਕਿ ਤੁਸੀਂ ਪੈਸਾ ਲਾਉਣਾ ਸੱਜਣੋ ਤੇ ਤਸੱਲੀ ਪਰਖ ਕਰਨਾ ਤੁਹਾਡਾ ਫਰਜ਼ ਵੀ ਬਣਦਾ, ਕਿਉਂਕਿ ਬਾਈ ਵੀ ਬਾਈ ਆਪਦੇ ਘਰ ਦੀ ਨਹੀਂ ਆ, ਬਾਈ ਵੀ ਚੰਗੇ ਆਪਦੇ ਮੰਨ ਲਓ ਧਨ ਪੈਸੇ ਲਾ ਕੇ ਖਰੀਦ ਕੇ ਲੈ ਕੇ ਆਇਆ ਵਾ, ਤੇ ਤਸੱਲੀ ਬਾਈ ਨੇ ਵੀ ਕਰਕੇ ਲੈ ਕੇ ਆਂਦੀ ਆ। ਬਾਕੀ ਤੁਸੀਂ ਉਦੋਂ ਵੱਧ ਕੋਈ ਤਸੱਲੀ ਕਰਨੀ ਆ ਤੁਸੀਂ ਆਪ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਾਈ ਦੇ ਰੇਟ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।